ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜਿਨ੍ਹਾਂ ਨੂੰ ਮੇਰੀ ਤਰ੍ਹਾਂ ਨਾ ਕੱਜਲ ਲਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਪਰ ਉਹਨਾਂ ਦਾ ਕੱਜਲ ਲੰਮੇ ਸਮੇਂ ਤੱਕ ਸਟੇ ਨਹੀਂ ਰਹਿੰਦਾ ਤੁਹਾਡੀ ਅੱਖਾਂ ਦੇ ਵਿੱਚ ਜਾਂ ਨੀਚੇ ਅੱਖਾਂ ਦੇ ਨੀਚੇ ਨੀਚੇ ਫੈਲ ਜਾਂਦਾ, ਤੇ ਉਹਨਾਂ ਲਈ ਮੈਂ ਤੁਹਾਡੇ ਲਈ ਇੱਕ ਟ੍ਰਿਕ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਜੋ ਕਾਫੀ ਅੱਛੀ ਟ੍ਰਿਕ ਹੈ। ਤੇ ਉਹਦੇ ਨਾਲ ਤੁਹਾਡਾ ਜਿਹੜਾ ਕੱਜਲ ਆ ਉਹ ਬਿਲਕੁਲ ਵੀ ਫੈਲੂਗਾ ਨਹੀਂ ਤੇ ਲੰਮੇ ਸਮੇਂ ਤੱਕ ਤੁਹਾਡਾ ਜਿਹੜਾ ਕੱਜਲ ਆ ਉਹ ਸਟੇ ਰਹੂਗਾ। ਤੇ ਉਹਦੇ ਲਈ ਤੁਸੀਂ ਕਰਨਾ ਕੀ ਆ? ਸਭ ਤੋਂ ਪਹਿਲਾਂ ਤਾਂ ਤੁਸੀਂ ਆਪਦਾ ਜਿਹੜਾ ਮੇਕਅਪ, ਤੁਸੀਂ ਰੂਟੀਨ ਦੇ ਵਿੱਚ ਆਪਦਾ ਮੇਕਅਪ ਕਰਦੇ ਹੋ, ਪਹਿਲਾਂ ਆਪਦਾ ਮੇਕਅਪ ਕਰ ਲਓ। ਫਿਰ ਉਸ ਤੋਂ ਬਾਅਦ ਜਿਹੜਾ ਤੁਹਾਡਾ ਪਸੰਦ ਦਾ ਜਿਹੜਾ ਤੁਸੀਂ ਕੱਜਲ ਯੂਜ਼ ਕਰਦੇ ਹੋ, ਠੀਕ ਹੈ, ਉਹ ਕੱਜਲ ਲਓ ਤੇ ਉਹਨੂੰ ਆਪਦੀ ਆਈਜ਼ ਦੇ ਵਿੱਚ ਡਰੋ ਕਰ ਲਓ। ਜਿਵੇਂ ਕਿ ਮੈਂ ਲਿਆ ਸਟੇ ਕੋਕੀ ਦਾ, ਬਟ ਇਹ ਨਾ ਕੱਜਲ ਹੈ ਤਾਂ ਬਹੁਤ ਵਧੀਆ, ਪਰ ਫਿਰ ਵੀ ਇਹ ਫੈਲ ਜਾਂਦਾ, ਕਦੇ ਕਦਾਈਂ ਤਾਂ ਫੈਲ ਹੀ ਜਾਂਦਾ। ਤੇ ਇਹਨੂੰ ਜਿਹੜਾ ਵੀ ਨੀਚੋਂ ਫੈਲਣ ਤੋਂ ਹਟਾਉਣ ਲਈ ਮੈਂ ਇਹ ਟ੍ਰਿਕ ਯੂਜ਼ ਕਰਦੀ ਹਾਂ ਤੇ ਤੁਸੀਂ ਵੀ ਇਹ ਟ੍ਰਿਕ ਯੂਜ਼ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਦੇ ਜਿਹੜੇ ਕੱਜਲ ਨੂੰ ਉਹ ਡਰੋ ਕਰੋਗੇ ਅੱਖਾਂ ਦੇ ਵਿੱਚ, ਜਿਵੇਂ ਕਿ ਮੈਂ ਤੁਹਾਨੂੰ ਕਰਕੇ ਦਿਖਾਉਣੀ ਆ। ਇਸ ਤਰ੍ਹਾਂ ਕੱਜਲ ਆਪਦੀ ਆਈਜ਼ ਦੇ ਵਿੱਚ ਡਰੋ ਕਰ ਲਿਆ, ਲਗਾ ਲਿਆ। ਫਿਰ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਤਾਂ ਅੱਖਾਂ ਦੇ ਉੱਪਰ ਵੀ ਹੋਣਾ ਚਾਹੀਦਾ, ਤਾਂ ਕਿ ਆਪਣੀਆਂ ਆਈਜ਼ ਜਿਹੜੀਆਂ ਉਹ ਸੋਹਣੀਆਂ ਲੱਗਣ, ਹੈ ਨਾ। ਤੇ ਐਵੇਂ ਕਰਕੇ ਆਪਦੀਆਂ ਅੱਖਾਂ ਦੇ ਉੱਪਰਲੇ ਹਿੱਸੇ ਤੇ ਵੀ ਆਪਦਾ ਕੱਜਲ ਐਵੇਂ ਲਗਾ ਲੈਣਾ। ਇਹਦੇ ਨਾਲ ਜਿਹੜਾ ਐਵੇਂ ਕਰਨ ਨਾਲ ਨਾ ਜਿਹੜਾ ਉੱਪਰਲੀਆਂ ਆਈਜ਼ ਦੇ ਉੱਪਰ ਵੀ ਤੁਹਾਡਾ ਕੱਜਲ ਲੱਗ ਜਾਂਦਾ। ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਇਹਨੂੰ ਲਗਾਉਣਾ, ਤਾਂ ਕਿ ਜਿਹੜਾ ਨੀਚੇ ਤੋਂ ਜਿਹੜਾ ਕੱਜਲ ਆਪਣਾ ਉੱਪਰ ਨੂੰ ਲੱਗ ਗਿਆ ਤੇ ਫਿਰ ਦੁਬਾਰਾ ਆਪਾਂ ਇਹਨੂੰ ਡਰਾ ਕਰਕੇ ਦੁਬਾਰਾ ਫਿਰ ਕੱਜਲ ਲਗਾ ਲਓ। ਫਿਰ ਉਸ ਤੋਂ ਬਾਅਦ ਜਿਹੜੀ ਟ੍ਰਿਕ ਮੈਂ ਯੂਜ਼ ਕਰ ਰਹੀ ਹਾਂ, ਤੁਸੀਂ ਉਵੇਂ ਉਹ ਟ੍ਰਿਕ ਯੂਜ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਕੱਜਲ ਲਗਾਉਣ ਤੋਂ ਬਾਅਦ, ਠੀਕ ਹੈ, ਤੁਸੀਂ ਆਪਦਾ ਕੋਈ ਵੀ ਜਿਹੜਾ ਤੁਸੀਂ ਆਪਦਾ ਕੰਪੈਕਟ ਪਾਊਡਰ ਜਿਹੜਾ ਤੁਸੀਂ ਲਗਾਉਣੇ ਹੋ, ਠੀਕ ਹੈ, ਤੁਸੀਂ ਉਹ ਆਪਦਾ ਲਓ ਜਿਹੜਾ ਤੁਸੀਂ ਆਪਦੇ ਫੇਸ 'ਤੇ ਲਗਾਉਣੇ ਹੋ। ਉਹਦੇ ਵਿੱਚੋਂ ਸਪੰਜ ਦੇ ਉੱਪਰ ਜਿਹੜਾ ਕੰਪੈਕਟ ਪਾਊਡਰ ਐਵੇਂ ਕਰਕੇ ਲੈਣਾ, ਇਹਨੂੰ ਐਵੇਂ ਦੀ ਸ਼ੇਪ ਬਣਾ ਲੈਣੀ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਇਹਨੂੰ ਆਪਦਾ ਇਹਦੇ ਉੱਪਰ ਸਪੰਜ ਦੇ ਉੱਪਰ ਲਗਾ ਕੇ ਨਾ ਨੀਚੋਂ ਹਲਕਾ ਹਲਕਾ ਇਹਨੂੰ ਡੈਪ ਕਰ ਦਿਓ। ਪਾਊਡਰ ਨੂੰ ਨੀਚੇ ਅੱਖਾਂ ਦੇ ਉੱਪਰ ਲਗਾ ਦਿਓ ਐਵੇਂ ਡੈਪ ਡੈਪ ਕਰਕੇ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਕੱਜਲ ਤੁਹਾਡਾ ਫੈਲੂਗਾ ਨਹੀਂ ਤੇ ਲੰਮੇ ਸਮੇਂ ਤੱਕ ਤੁਹਾਡਾ ਜਿਹੜਾ ਕੱਜਲ ਆ ਉਹ ਤੁਹਾਡੀ ਆਈਜ਼ ਦੇ ਵਿੱਚ ਸਟੇ ਰਹੂਗਾ। ਤੇ ਤੁਸੀਂ ਇਹ ਟ੍ਰਿਕ ਜ਼ਰੂਰ ਯੂਜ਼ ਕਰਕੇ ਦੇਖੋ। ਤੇ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਬੈਲ ਬਟਨ ਨੂੰ ਕਲਿੱਕ ਕਰਨਾ, ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਟ੍ਰਿਕ ਵਧੀਆ ਲੱਗੀ ਜਾਂ ਨਹੀਂ ਲੱਗੀ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।